9000 ਕਹਿੰਦੇ ਨੇ ਉਹ।
ਕਿਹਦਾ? ਨਾ ਭਰਾਵਾ, 9-9000 ਦੇ ਤੇ ਮੇਮਣੇ ਵਿਕੀ ਇਹਦੇ ਛੋਟੇ ਛੋਟੇ।
ਫਿਰ ਹੋਰ ਇੱਕੋ ਹੀ ਦੱਸ ਦੇ ਮੈਨੂੰ ਕਿੰਨੇ ਦੇਣੀ ਹੈ।
ਰਾਜੂ, ਮੈਂ ਉਹ ਬਾਈ ਨੇ ਮੈਂ ਉਹਦਾ ਮੂੰਹ
ਦੇਣੀ ਕਿੰਨੇ ਦੀ ਹੈ?
17000 ਆਖਿਆ ਤੂੰ ਯਾਰ।
17 ਦਾ ਮੰਗੇ ਹੀ ਆ ਤਾਂ ਯਾਰ।
16 ਦੀ ਲੈ ਆ ਯਾਰ।
ਜੇ ਤਾਂ ਪਹਿਲਾਂ 20 ਮੰਗਦਾ। ਕਿਉਂ ਬਈ?
ਉਹ ਭਰਾਵਾ, ਉਹਦਾ ਸ਼ਕਲ ਵੇਖ ਕੇ ਮੰਗਿਆ, ਮੈਂ ਕਿਹਾ ਜੱਟ ਬੰਦਾ ਉਹਨੂੰ ਨਹੀਂ ਭਕਾਈ ਕਰਾਉਂਦਾ।
ਤੂੰ ਕਿਹੜਾ ਉਹ ਹੈ? ਤੂੰ ਵੀ ਜੱਟ ਬੰਦਾ ਹੀ ਹੈ।
ਆ ਲੈ।
ਗੱਡੀ ਚੜ੍ਹ ਤਾਂ ਜਾਣਗੇ ਫਿਰ।
ਉਹ ਚੜਨ ਨੂੰ ਗੱਡੀ ਨੂੰ ਗਏ ਹੋਰ।
ਉਹ ਪੰਜ ਪੰਜ ਪਾਈਆਂ ਸਾਡੀਆਂ ਗੱਡੀ 'ਚ। ਕਿਹੜੀ ਗੱਡੀ ਆ? ਸਵਿਫਟ ਡਿੱਗੀ ਹੈਗੀ
ਹਾਂ, ਡਿੱਗੀ ਪਿਛਲੀ ਸੀਟ ਤੇ ਬਿਠਾ ਲੈ।
ਪਹਿਲੀ ਤਿੰਨ ਵੜ ਜਾਣੀਆਂ ਬਾਈ, ਚਾਰ।
ਆਰਾਮ ਨਾਲ ਬਹਿ ਜਾਣੀ, ਆਰਾਮ ਆਰਾਮ ਨਾਲ, ਆਰਾਮ
ਹਾਂ, ਚਾਰ ਮੌਜ ਨਾਲ ਜਿਵੇਂ ਮਰਜ਼ੀ ਵੜ।
ਲੈ। ਓ ਬਾਈ, ਮੈਨੂੰ ਮੁੱਲ ਦੱਸ ਸਹੀ ਕਿੰਨੇ ਦੇ ਦੇਣੇ।
16000 ਦੀ ਰਾਜੂ, ਚਾਰ ਦੰਦ ਪੱਠ ਆ ਯਾਰ, ਇਹ ਤੂੰ ਆ ਵੇਖ ਲੈ ਬਾਈ ਯਾਰ, ਜਮਾਂ ਚਾਰ ਦੰਦ ਆ ਜੇ ਨਵੇਂ।
ਲੈ ਛੱਡ ਸਾਰੀਆਂ ਗੱਲਾਂ, 11,000 ਦੀ ਪੱਠ ਦੇ ਬਸ।
ਇੱਕ ਸੂਆ ਸੂਈ ਆ ਜੇ। ਉਹ ਭਰਾ,
ਓਏ ਆ ਜਾ, ਭੱਜਦਾ ਕਾਹਨੂੰ ਯਾਰ, ਛਾਵੇਂ ਆ ਜਾ, ਤੈਨੂੰ ਧੁੱਪ ਨਹੀਂ ਲੱਗਦੀ।
ਸਾਹ ਹੈਗੀ ਧੁੱਪੇ ਪਰ ਉਹਦਾ ਕਰਕੇ
ਉਹਦਾ ਸਰੀਰ ਬਣਿਆ ਹੁਣ ਧੁੱਪੇ ਹੀ।
ਮਾਂ ਦੱਸ ਦੇ, ਓਏ ਦੱਸ ਦੇ।
ਗੁਲਾਬੀ ਚਮੜੀ ਦੀ ਰਾਜੂ। ਜਾ ਯਾਰ, ਉਹੀ ਗੱਲ ਕਿਉਂ ਕਰੀ ਜਾਂਦਾ ਯਾਰ, ਖਰੀਦੀਆਂ ਹੋਈਆਂ ਯਾਰ।
11। ਹੋਰ ਕਿੰਨੇ ਦੀ?
ਆਪਣੀਆਂ ਖਰੀਦੀਆਂ ਹੋਈਆਂ।
ਇੱਕੋ ਹੀ ਨਿਬੇੜ ਮੈਨੂੰ।
15,000 ਦੀ ਪੱਠ ਲੈ ਯਾਰ ਰਾਜੂ ਯਾਰ, ਗਲਤ ਗੱਲ ਨਹੀਂ ਮੈਂ ਤੇਰੇ ਨਾਲ ਕਰਦਾ, ਤੁਹਾਡਾ ਮਾਣ ਕਰਦੇ ਆਪਾਂ ਤੁਹਾਡਾ ਆਇਆਂ ਦਾ।
ਕਰਾਂ ਕੁਛ ਲਾਣੇਦਾਰ?
ਕਿੰਨੇ ਲਾ ਦਿੱਤਾ?
11 ਲੱਖ।
ਬਾਈ ਯਾਰ, ਛੋਟੀਆਂ ਛੋਟੀਆਂ ਪੱਠਾਂ ਵਿਕੀ ਜਾਂਦੀਆਂ, ਪ੍ਰਮਾਤਮਾ ਹੀ ਕਰ।
ਓਏ ਲੈ 12,000 ਦੀ ਨਿਬੜ ਗਈ।
ਉਹ ਨਹੀਂ ਰਾਜੂ ਯਾਰ,
ਹਾਂ, 12,000 ਦੀ ਜਿਹੜੀ ਦੇ ਦੇ ਬਸ, ਸਹੀ ਆ।
ਨਹੀਂ ਯਾਰ, ਮੈਂ ਮੰਨਿਆ ਕਰ।
ਅੱਛਾ
ਹਾਂ ਮਾਰਦਾ ਯਾਰ, 14 ਦੀ ਲੈ ਜਾ ਯਾਰ, ਬਸ 14 ਦੀ ਲੈ ਜਾ ਬਸ, ਸਿੱਧਾ ਹੀ ਹੋਇਆ ਖੜਾ ਹੁਣ ਤਾਂ ਮੈਂ।
ਫੜ ਲੈ, ਫੜ 12,000 ਦੀ। 12,000 ਦੀ ਸਹੀ ਹੈ।
ਜਾ ਚੱਕ, ਨਿਬੜ ਗਈ 13 ਚ ਮੇਰੇ ਯਾਰ ਭੈਣ।
ਉਹ 13 ਤੇ ਪਤੰਦਰਾ ਯਾਰ ਫਿਰ ਚੱਕ ਗਿਆ ਤੂੰ।
ਓਏ ਯਾਰ, ਉਹੀ ਫਿਰ ਕਸਾਈ ਕਰੀ ਜਾਂਦਾ ਯਾਰ।
ਉਸ ਨੇ ਲਿਖਾਈ ਕਰਾ ਦਾਂਗੇ।
ਲਿਖਾਈਏ ਕਰਾ ਦੂੰਗਾ।
ਹਾਂ ਕਰਾਵਾਂਗੇ, ਇਹ ਤੋਂ ਕਰਾਵਾਂਗੇ।
ਕਰਾ ਦੇ, ਲਿਖਾਈ ਕਰਾ ਦੇ।
ਆਇਆ ਫਿਰ।
ਹਾਂ ਗਵਾਰੂ ਨਾਟੀ ਭਾਜੇ।
ਚੱਲ ਲੈ ਪੈਸੇ,
ਹੋਰ ਇਹਨੂੰ ਬੰਦ ਕਰ ਇੱਥੇ।
ਆਓ
ਪੈਸੇ ਕਰਾ ਦੇ, ਵੀਡੀਓ ਚ ਬਣਾਉਣੀ
ਪੈਸੇ ਦਿਓ ਜੀ, ਪੈਸੇ ਗਿਣੇ ਜੀ ਵੀਡੀਓ ਚ।
ਫੋਨ ਪੇ ਪਾਉਂਗਾ।
ਹੁਣ ਤੇ ਕਰੇ।
ਫੋਨ ਪੇ ਚ ਪਾ ਦਿਓ, ਫੋਨ ਪੇ ਚ।
ਲਓ ਜੀ, ਅੱਜ ਇੱਧਰ ਵਿਖਾ ਦਿੰਦੇ ਫਿਰ ਇਹਦੀ ਬਣਾ ਦੇ ਵੀਡੀਓ ਸਾਡੇ ਬੰਦੇ ਦੀ ਆਪਦੇ ਦੀ।
ਆ ਦਿਖਿਆ ਵੀਡੀਓ ਚ ਮੇਮਣੀ ਗਵਾਰੂ ਦੀ।
ਉਹ ਭਰਾਵਾ, ਵੀਡੀਓ ਤੇ ਬਣਾ ਲਾ। ਆਪਣੇ ਵਿਚਾਰੇ
ਜੇ ਗਾਹਕ ਅਸਲ ਵਿੱਚ ਖੜੇ ਨਾ ਗਾਹਕ ਬਣ ਕੇ ਬੱਕਰੀ ਤਾਂ ਵਿਕਦੀ ਹੈ। ਆਲੇਕਮ ਸਲਾਮ। ਧੱਕੇ ਨਾਲ ਕਿਹਨੂੰ ਵੇਚੀਏ? ਹਾਂ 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 ਜੀ ਹਾਂ।
ਕਿਹੜੀ ਦਿਖਾਣਾ?
ਇਹ ਬੱਕਰੀ ਜੀ ਬਹੁਤ ਵਧੀਆ ਕੁਆਲਿਟੀ ਦੀ ਹੈ, ਗੁਲਾਬੀ ਚਮੜੀ 'ਚ, ਤੇ ਇਹ ਵੇਚਣ ਵਾਲਾ ਬਾਈ ਹੈ ਸੱਤਿਆਣੇ ਤੋਂ ਬੱਬੂ ਲੱਖਾ, ਤੇ ਵਧੀਆ ਕੁਆਲਿਟੀ ਦੀ ਬੱਕਰੀ ਆ, ਬਾਈ ਨੇ ਲਈ ਹੈ ਮੇਰਾ ਖਿਆਲ ਆ 13,000 ਦੀ।
ਗੁਲਾਬੀ ਚੌੜੀ ਚ। ਹਾਂ ਅੱਛਾ, ਖਬਰੀ ਜ਼ਰੂਰ ਆ। ਤੇਰੇ ਮਾਰਾਂਗੇ ਬਾਈ।
ਤੇ ਗੱਭਣ ਹੈ ਜੀ?
ਹਾਂ ਬਾਈ, ਕੱਪੜਾ।
ਗੱਭਣ ਹੈ ਜੀ ਕਹਿੰਦਾ, ਬਸ ਹੋਣੀ 1.5 ਮਹੀਨੇ ਦੀ ਜੀ। ਵੀ ਚਾਰ ਦੰਦ ਪੱਠ ਹੈ, ਬਹੁਤ ਅਸਲੀ ਕੁਆਲਿਟੀ ਦੀ। ਇਹ ਦੇਖ ਸਕਦੇ ਹੋ।
ਇੱਧਰ ਭੇਜ ਦੋ ਫਿਰ WhatsApp।
ਚੰਗੀ ਬੱਕਰੀ ਹੈ ਇਹ, ਬਾਈ ਕਹਿੰਦਾ ਮੈਨੂੰ ਦਵਾ ਦੇ। ਹੈ
ਉਹ ਭੇਜ ਦੂੰਗਾ ਤੇਰੇ WhatsApp ਤੇ।
ਗਰਮੀਆਂ 'ਚ ਬੱਕਰੀਆਂ ਦੀ ਸੰਭਾਲ ਕਿਵੇਂ ਕਰਨੀ ਚਾਹੀਦੀ?
ਗਰਮੀ ਦੇ ਵਿੱਚ ਬੱਕਰੀਆਂ ਨੂੰ ਪਿਆਓ ਜੀ ਸ਼ੱਕਰ ਦਾ ਮਿੱਠਾ ਪਾਣੀ, ਮੁੱਠੀ ਸ਼ੱਕਰ, 4 ਕਿਲੋ ਪਾਣੀ, ਤੇ ਜੌਂ ਪਾਓ, ਜੰਡੀ ਦਾ ਲੌਂਗ ਪਾਓ, ਠੰਡਾ ਕੱਖ ਹੈ ਉਹ। ਜਿਹੜਾ ਆਪਾਂ ਤੂਤ ਡੇਕ ਕੱਚਾ ਪਾਉਂਦੇ ਆ, ਇਹ ਗਰਮ ਹੈ।
ਮੂੰਗਫਲੀ ਜੀ ਦੀ ਪਾਈ ਜਾਂਦੇ ਜਿਹੜੇ।
ਮੂੰਗਫਲੀ ਵੀ ਗਰਮ ਹੈ, ਟੱਟੀਆਂ ਲਾਉਂਦੀ ਹੈ ਪਾਣੀ ਪੀ ਕੇ, ਅੱਜ ਕੱਲ੍ਹ ਗਰਮਾਇਸ਼ ਹੈ। ਮੂੰਗਫਲੀ ਤਾਂ ਆਪਾਂ ਨੂੰ ਸਿਆਲ 'ਚ ਖਾਂਦੇ ਆ ਕੱਚੀ, ਜਦ ਗਰਮ ਕਰ ਦਿੰਦੀ ਹੈ। ਕਿਉਂ ਜੀ? ਇਹਨਾਂ ਲੋਕਾਂ ਨੂੰ ਕੱਖ ਤਾਂ ਪਾਉਣ ਦਾ ਪਤਾ ਨਹੀਂ, ਬੱਕਰੀਆਂ ਲੈ ਕੇ ਖੜ ਜਾਂਦੇ ਨੇ ਵੀ ਇਹ ਮਹੀਨੇ ਕੀ ਪਾਉਣਾ ਹੈ, ਉਹ ਮਹੀਨੇ ਕੀ ਪਾਉਣਾ ਹੈ। ਇਹਨਾਂ ਨੂੰ ਪਤਾ ਹੀ ਨਹੀਂ ਯਾਰ ਕਿਸੇ ਗੱਲ ਦਾ। ਜੇ ਸਮਝਾਉਨੇ ਆ ਤਾਂ ਨਹੀਂ ਸਮਝਦੇ ਇਹ ਲੋਕ।
ਸਕੈਨਰ ਭੇਜ ਦੇ ਘਰੇ।
ਕਿੰਨੇ ਹੀ ਕਹੀ ਜਾਂ ਕਹਿਣਗੇ ਰਾਜੂ ਤਾਂ ਕੁੱਤਿਆਂ 'ਚ ਭੌਂਕਦਾ।
ਮੈਂ ਤਾਂ ਬਾਈ ਸਕੈਨਰ ਭੇਜ ਦੇ WhatsApp ਤੇ।
ਫ੍ਰੀ ਦੀ ਟ੍ਰੇਨਿੰਗ ਆ।
ਇਹ ਫ੍ਰੀ ਟ੍ਰੇਨਿੰਗ ਲੈਂਦੇ ਤਾਂ ਨਹੀਂ ਹੈਗੇ, ਇਹ ਤਾਂ ਪੈਸਿਆਂ ਦੀ ਟ੍ਰੇਨਿੰਗ ਲੈਂਦੇ ਨੇ। ਮੈਂ ਕਹਿੰਦਾ ਇਹਨਾਂ ਨੂੰ ਪੈਸਿਆਂ ਦੀ ਉਹ ਟ੍ਰੇਨਿੰਗ ਦੇਵੇ।
ਰਾਜੂ ਦੇ ਤੜਕੇ ਵਾਲੇ ਦੇ ਦੰਦ ਘਸ ਕੇ ਤਾਂ ਨਹੀਂ ਲੈਂਦੇ।
ਓਏ ਮੈਂ ਕਹਿੰਦਾ ਇਹ ਲੋਟੇ ਤਾਂ ਆਉਣਗੇ, ਇਹਨਾਂ ਨੂੰ ਪੈਸਿਆਂ ਦੀ ਉਹ ਟ੍ਰੇਨਿੰਗ ਦੇਵੇ ਯਾਰ। ਹੈਂ,
ਇਹ ਕੰਨ ਖੋਲੀ ਰਾਜੂ।
ਇਹ ਲੈ ਕੰਨ ਖੋਲ ਤੇ ਇਹਦੇ। ਬਾਕੀ ਮੰਡੀ ਤਾਂ ਸਸਤੀ ਸਭ ਨਾਲੋਂ ਤੁੰਗ ਵਾਲੀ ਉਹ ਹੈ, ਹਰੇਕ ਮੰਡੀ ਸਸਤੀ ਵੀ ਨਹੀਂ ਹੈਗੀ। ਹਾਂ, ਬਾਕੀ ਮੰਡੀਆਂ ਮਹਿੰਗੀਆਂ ਮਹਿੰਗੀਆਂ ਨੇ, ਬਾਹਲੀਆਂ ਮਹਿੰਗੀਆਂ ਨੇ।
ਅੱਛਾ, ਬਾਕੀ ਮੰਡੀਆਂ ਮਹਿੰਗੀਆਂ ਬਈ।
ਸਸਤੀ ਮੰਡੀ ਹੈ ਤੁੰਗ ਵਾਲੀ, ਕਿੰਨਾ ਹੀ ਮਾਲ ਖਰੀਦੋ। ਲਓ ਜੀ, ਜਿਹੋ ਜਿਹਾ ਮਰਜ਼ੀ ਮਾਲ ਲਓ।
ਜਿਹੋ ਜਿਹਾ ਮਰਜ਼ੀ ਖਰੀਦੋ ਨਾ
ਹਾਂ, ਐ ਤਾਂ ਚੰਗੀ ਕੁਆਲਿਟੀ ਦਾ ਮਹਿੰਗਾ ਵੀ ਹਰੇ, ਐ ਕਿਹੜਾ ਫ੍ਰੀ ਵੰਡਦੇ ਆ ਅਸੀਂ?
ਹਾਂ, ਮਹਿੰਗਾ ਵੀ।
ਹੈਂ, ਚੰਗੀ ਕੁਆਲਿਟੀ ਦਾ ਬੱਕਰਾ ਉਰੇ ਤੇਜ਼ ਵੀ ਵਿਕਦਾ, ਬੱਕਰੀ ਵੀ ਵਿਕਦੀ ਹੈ, ਕੁਆਲਿਟੀ ਵਿਕਦੀ ਹੈ ਯਾਰ। ਐ ਕੁਆਲਿਟੀ ਵਿਕੂਗੀ, ਕੁਆਲਟਾ ਤਾਂ ਨਹੀਂ ਵਿਕਦਾ ਫੇਰ।
ਪਰਮਪਾਲ ਸਿੰਘ ਉਹ ਨਾਮ ਕੀ ਹੈ?